ਚਲੋ।
ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਅਸੀਂ ਆਏ ਆ ਆਪਣੇ ਸਮਰਾਲਾ ਏਰੀਆ ਦੇ ਵਿੱਚ ਬਹੁਤ ਹੀ ਸ਼ਾਨਦਾਰ ਜ਼ਬਰਦਸਤ ਰਿਜ਼ਲਟ ਲੈਣ। ਸਾਡੇ ਨਾਲ ਕਿਸਾਨ ਭਰਾ ਨੇ, ਆਪਾਂ ਮਿਲਦੇ ਹਾਂ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਮਨਿੰਦਰਜੀਤ ਸਿੰਘ ਹੈ ਜੀ। ਪਿੰਡ ਕਕਰਾਲਾ ਖੁਰਦ।
ਪਿੰਡ ਕਿਹੜਾ ਆਪਣਾ ਇਹ? ਕਕਰਾਲਾ ਖੁਰਦ। ਕਿੰਨੇ ਦਿਨ ਦਾ ਆਲੂ ਹੋ ਗਿਆ ਇਹ? ਕਿਹੜਾ ਬੀਜ ਹੈ?
ਇਹ ਆਪਣੇ ਆਲੂ ਪੁਖਰਾਜ ਆਲੂ ਹੈ। ਤੁਸੀਂ ਮੰਨ ਕੇ ਚੱਲੋ ਇਹ 44-45 ਦਿਨ ਦਾ ਆਲੂ ਹੈ।
40-45 ਦਿਨ ਦਾ। ਸੋ ਦੋਸਤੋ, ਅੱਜ ਅਸੀਂ ਟਿਊਬਰ ਦਾ ਦੇਖਣ ਆਏ ਸੀ ਵੀ ਕਿੱਦਾਂ ਦੀ ਕਾਊਂਟਿੰਗ ਹੈ ਔਰ ਜੋ ਸਾਈਜ਼ ਕਿਸ ਤਰੀਕੇ ਦਾ ਆਪਣੇ ਇਹ ਪ੍ਰੋਡਕਟ ਲੈ ਰਹੇ ਨੇ, ਵੀ ਇੱਕੋ ਜਿਹਾ ਸਾਈਜ਼ ਆ ਰਿਹਾ ਜਾਂ ਨਹੀਂ ਆ ਰਿਹਾ। ਸੋ ਅੱਜ ਆਪਾਂ ਦੇਖਦੇ ਹਾਂ ਵੀਡੀਓ। ਹਾਂਜੀ ਭਾਜੀ, ਪੱਟਿਓ ਇੱਕ ਬੂਟਾ।
ਉਹ ਰਹਿ ਗਿਆ ਆਲੂ।
ਹਾਂ,
ਚੱਕ ਲਿਆ ਉਹ ਵੀ ਨਹੀਂ।
2 2 4 2 6 2 8 2 10 2 12 1 13 14 15 16 17 18 ਤੇ 1 19 20। ਉਹੀ ਗੱਲ ਦੋਸਤੋ, ਅੱਜ ਵੀ ਆਪਾਂ ਹਜੇ ਵੀ ਦਿਖਾਓ ਭਰਾ,
ਹਜੇ ਵੀ ਦੋ ਚ।
ਇਹ ਮੰਨ ਲਓ ਮਦਰ ਪਲਾਂਟ ਤੇ ਆ ਵੀ ਦੇਖ ਲੈਂਦੇ, 1 2 3 ਨਾਲ ਹਜੇ ਵੀ ਦੋਸਤੋ ਟਿਊਬਰ ਚੱਲਿਆ ਹੋਇਆ ਹੈ, ਇਹ ਨਹੀਂ ਵੀ ਟਿਊਬਰ ਖਤਮ ਹੋ ਗਿਆ।
ਚਲੋ ਇਹਦਾ ਤੁਸੀਂ ਨਾਮ ਮੰਨੋ ਨਾ ਵੀਰੇ।
ਸੋ ਆਪਾਂ ਦੇਖਦੇ ਹਾਂ ਭਾਜੀ, ਕਰਿਓ ਹੱਥ। 2 2 4 2 2 4 6 7 7 4 11 ਤੇ 3 14 14 3 17 ਤੇ 2 19। ਤੇ ਆ ਜੋ ਇਹਨੂੰ ਸ਼ਰਲੇ ਕਹਾਂਗੇ, ਇਹਨੂੰ ਵਿੱਚ ਨਹੀਂ ਗਿਣਦੇ, ਸ਼ਾਇਦ ਸਾਈਜ਼ ਚ ਲੈਣਗੇ ਆਣਗੇ ਵੀ ਨਹੀਂ। ਸੋ ਦਿਖਾਓ ਸਰ, ਕਿੱਦਾਂ ਤੁਹਾਨੂੰ ਲੱਗ ਰਿਹਾ ਰਿਜ਼ਲਟ? ਆਪਾਂ ਕਿਸਾਨ ਦੇ ਭਰਾ ਸੁਣਦੇ ਹਾਂ।
ਰਿਜ਼ਲਟ ਤਾਂ ਫਰਕ ਲੱਗਦਾ ਇਹ ਚੀਜ਼ ਦਾ। ਪਹਿਲੀ ਵਾਰ ਵਰਤਿਆ ਮੈਂ, ਪਰ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਦਾ ਇਹ ਚੀਜ਼ ਦਾ।
ਬਹੁਤ ਜ਼ਿਆਦਾ ਫਰਕ। ਆਲੂਆਂ ਦੀ ਚਮਕ ਵੀ ਬੜੀ ਹੈਗੀ ਆ ਤੇ ਸਾਈਜ਼ ਵੀ ਠੀਕ ਆ ਰਿਹਾ,
ਚਮਕ ਦੇ ਨਾਲ ਨਾਲ ਸਾਈਜ਼ ਵੀ ਪ੍ਰੋਪਰ ਆ ਰਿਹਾ, ਕੋਈ ਐ ਨਹੀਂ ਵੀ ਜ਼ਿਆਦਾ ਸ਼ਰਲ ਹੈ, ਕੰਪਲੀਟ ਇੱਕ ਸਾਈਜ਼ 'ਤੇ ਆ ਰਿਹਾ ਸਾਰੀ ਆਲੂ। ਅਜੇ ਦਿਨ ਵੀ 15-16 ਪਏ ਇਹਨੂੰ।
ਔਰ 15-16 ਪਏ ਪੱਟਣ।
ਹੂੰ।
ਔਰ 19 ਆਲੂਆਂ ਦਾ ਆਪਾਂ ਦੇਖਿਆ ਵੀ ਟਿਊਬਰ ਪਿਆ ਹੋਇਆ, ਕਿਸ ਤਰੀਕੇ ਨਾਲ ਮੰਨਦੇ ਹੋ ਇਸ ਗੱਲ ਨੂੰ?
ਬਹੁਤ ਸਾਰੇ ਕਿਸਾਨ ਭਰਾ ਕਹਿ ਰਹੇ ਨੇ ਇਸ ਵਾਰ ਆਲੂਆਂ ਦਾ ਟਿਊਬਰ ਨਹੀਂ ਪਾਇਆ ਰਿਹਾ।
ਨਹੀਂ, ਉਹ ਤਾਂ ਮੈਂ ਉਸ ਦਿਨ ਵੀ ਵੀਰ ਨਾਲ ਗੱਲ ਕਰੀ ਤੀ ਵੀ ਇਹਦਾ ਫਰਕ ਜ਼ਰੂਰ ਹੈ ਵੀ ਟਿਊਮਰ ਉਰੇ ਵੱਧ ਪਿਆ।
ਵੱਧ ਪਿਆ ਹੈ।
ਕਿਉਂਕਿ ਮੈਂ ਉਰੇ 10 ਏਕੜ 'ਚ ਵਰਤੀ ਹੈ, ਮੇਰੇ 40-45 ਕਿੱਲੇ ਹੁੰਦੇ ਆ ਆਲੂ ਦੇ, ਬਾਕੀਆਂ 'ਚ ਮੈਂ ਨਹੀਂ ਵਰਤੀ। ਵੀਰ ਨੇ ਕਿਹਾ ਵੀ ਇਹਨੂੰ ਇੱਕ ਵਾਰ ਵਰਤ ਕੇ ਦੇਖ।
ਤੇ ਤੁਸੀਂ ਸੈਟੀਸਫਾਈ?
ਇਹਨੂੰ ਰਿਜ਼ਲਟ ਗਾਹਾਂ ਤੋਂ ਪ੍ਰੋਪਰ ਮੈਂ ਇਹਨੂੰ, ਮੈਨੂੰ ਲੱਗਦਾ ਮੈਂ ਸਾਰੇ ਕਿੱਲਿਆਂ 'ਚ ਵਰਤੂੰਗਾ।
ਸਾਰੇ ਕਿੱਲਿਆਂ 'ਚ ਵਰਤਣਾ।
ਹਾਂਜੀ।
ਕਿਆ ਬਾਤ ਹੈ। ਸੋ ਦੋਸਤੋ, ਅੱਜ ਅਸੀਂ ਖੜੇ ਸੀ ਤੇ ਇੱਕ ਵਾਰ ਭਾਜੀ ਆਪਣਾ ਨੰਬਰ ਵੀ ਬੋਲ ਦਿਓ, ਕਈ ਕਿਸਾਨ ਭਰਾ ਕਹਿੰਦੇ ਨੇ ਵੀ ਸਾਡੇ ਕਿਸਾਨ ਵੀਰ ਦਾ ਨੰਬਰ।
ਮੇਰਾ ਨੰਬਰ 8968685685।
ਇੱਕ ਵਾਰ ਦੁਬਾਰਾ ਬੋਲ ਦਿਓ।
89685685।
ਕਿਆ ਬਾਤ ਹੈ। ਤਾਂ ਦੋਸਤੋ, ਕਿਸਾਨ ਭਰਾ ਦਾ ਨੰਬਰ ਵੀ ਬੁਲਾਤਾ, ਅਗਰ ਕਿਸੇ ਨੇ ਗੱਲ ਕਰਨੀ ਹੋਵੇ ਤਾਂ ਤੁਸੀਂ ਫੋਨ ਤੇ ਗੱਲ ਵੀ ਕਰ ਸਕਦੇ ਹੋ। ਬਹੁਤ ਸ਼ਾਨਦਾਰ ਜ਼ਬਰਦਸਤ ਰਿਜ਼ਲਟ ਆ। ਕਿਹੜੀ ਵੈਰਾਈਟੀ ਹੈ ਭਾਜੀ ਇਹ?
ਇਹ ਪੁਖਰਾਜ।
ਪੁਖਰਾਜ ਦੀ ਵੈਰਾਈਟੀ ਆ। ਸੋ ਧੰਨਵਾਦ ਤੁਹਾਡਾ, ਮਿਲਾਂਗੇ ਕਿਸੇ ਹੋਰ ਵੇਲੇ ਕਿਸੇ ਹੋਰ ਕਿਸਾਨ ਵੀਰ ਨਾਲ।
ਜ਼ਰੂਰ ਜੀ।
Thank.